ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ, ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਕਿਸੇ ਨੇ। ਫਿਰ ਮੈਂ ਤੁਹਾਨੂੰ out of the box ideas ਦੱਸ ਰਿਹਾ, ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਤੇ। ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ, ਪੇਪਰ ਦੇ ਦਿੰਦੀਆਂ ਸੀ, ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ, ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀਆਂ ਸੀ। ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ, ਕਿਸੇ ਨੇ ਦੇਖਿਆ ਨਹੀਂ। 60 ਕਿਲੋ ਦੀ ਬੋਰੀ ਜਿਹੜੀ ਹੈ, 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ, ਕੁੜੀ ਨੇ ਵੀ ਭੱਜਣਾ ਟ੍ਰੇਨਿੰਗ 'ਚ। ਕਹੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ, ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ? ਤੇ ਮੈਂ ਕਿਹਾ ਵੀ ਤਾਂ ਗੱਲ ਠੀਕ ਨਹੀਂ। ਗਰਾਊਂਡ ਵੀ ਦੇਖੋ, ਜੇ ਓਲੰਪਿਕ ਦੇ ਰਿਕਾਰਡ ਵੀ ਦੇਖੋ, ਲੇਡੀਜ਼ ਦੇ, ਕੁੜੀਆਂ ਦੇ 100 ਮੀਟਰ ਦੇ, 1000 ਮੀਟਰ ਦੇ ਹੋਰ ਨੇ, ਮੈਨਸ ਦੇ ਹੋਰ ਨੇ। ਤਾਂ ਅਸੀਂ ਬੁਲਾਏ ਅਫਸਰ, ਅਸੀਂ ਕਿਹਾ ਯਾਰ ਆਹ ਕੀ ਹੈ? ਕਹਿੰਦੇ ਹਾਂਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਦੱਸੋ ਵੀ ਜਦੋਂ ਕੋਈ ਅੱਗ ਲੱਗ ਗਈ ਤੀਜੀ ਮੰਜ਼ਿਲ ਤੇ, ਤੁਹਾਨੂੰ ਕਿਵੇਂ ਪਤਾ ਵੀ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਹੈ? ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਹੈ। ਉੱਥੇ ਇਕੱਲਾ ਥੋੜੀ ਜਾਊਗਾ ਉਹ, ਨਾਲ ਪੂਰੀ ਟੀਮ ਜਾਊਗੀ ਉਹਦੇ, ਹੈਨਾ? ਤਾਂ ਅਸੀਂ ਕਿਹਾ ਇਹਨੂੰ ਚੇਂਜ ਕਰੋ। 60 ਤੋਂ 40 ਕੀਤਾ, ਕੱਦ ਜਿਹੜਾ 5'7 ਤੋਂ 5'2 ਕਰਤਾ। ਤੇ ਪਹਿਲੀ ਵਾਰ ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ। ਪਰ ਪੁਰਾਣੇ ਕਾਨੂੰਨ ਪਏ ਨੇ, ਹੀ ਪਏ ਨੇ, ਕੋਈ ਛੇੜਦਾ ਨਹੀਂ, ਦੇਖਦਾ ਨਹੀਂ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ? 8 ਘੰਟੇ ਰਾਤ ਨੂੰ, ਰਾਤ ਨੂੰ ਵੀ ਟੁੱਟਵੀਂ, 2 ਵਜੇ ਆਈ, 2:30 ਵਜੇ ਚਲੀ ਗਈ, 3:30 ਆਈ, 4:30 ਚਲੀ ਗਈ। ਉਹ ਅੱਧੀ ਵੀ ਨਹੀਂ ਉਹਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ। ਮੈਂ ਕਿਹਾ ਵੀ ਜੇ ਤੁਸੀਂ 8 ਘੰਟਿਆਂ ਦੀ ਬਜਾਏ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ, ਤਾਂ ਉਹਦਾ 3 ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ 'ਚ ਇੱਕ ਵਾਰੀ ਪਾਣੀ ਲੱਗ। ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ 2-3 ਦਿਨ ਪਾਣੀ ਲਾਉਂਦਾ ਨਹੀਂ, ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਹੈ ਜਦੋਂ ਮਰਜ਼ੀ। ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ, ਆਪਣੀਆਂ ਵੱਟਾਂ ਤੋੜ ਲੇ, ਵੱਟਾਂ ਉਹਨੂੰ ਪੋਚਣੀਆਂ ਉਸੇ ਦਿਨ ਪੈਣਗੇ। ਮੈਂ ਕਿਹਾ ਵੀ 6 ਦਿਨ ਦਾ ਲਾ ਲੈਂਦੇ ਐਵਰੇਜ, 6 ਦਿਨਾਂ 'ਚ ਤੁਸੀਂ ਕਿੰਨੀ ਬਿਜਲੀ ਦਿੰਦੇ ਹੋ? ਕਹਿੰਦੇ 48 ਘੰਟੇ, 8 ਘੰਟੇ ਨੇ। ਫਿਰ ਵੀ ਰੌਲਾ ਪੈਂਦਾ, ਬਿਜਲੀ ਨਹੀਂ ਆਉਂਦੀ, ਬਿਜਲੀ ਨਹੀਂ ਆਉਂਦੀ, ਕੱਟ ਨਹੀਂ, ਆਹ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ। ਮੈਂ ਕਿਹਾ ਇੱਧਰੋਂ ਕਿੰਨਾ ਦਿੰਦੇ? 11 11 ਘੰਟੇ। ਕਹਿੰਦੇ 33 ਘੰਟੇ। ਮੈਂ ਕਿਹਾ 15 ਘੰਟੇ ਤਾਂ ਨਾਲੇ ਇਹ ਬਚ ਗਏ, ਨਾਲੇ ਉਹ ਖੁਸ਼ ਵੀ ਜਦੋਂ ਮਰਜ਼ੀ ਚਲਾ ਲਓ, ਤੁਹਾਡੀ ਬਿਜਲੀ ਬਚੂਗੀ, ਮੋਟਰ ਬੰਦ ਕਰਕੇ ਜਾਇਆ ਕਰਨਗੇ। ਅੱਜ ਮੋਟਰ ਬੰਦ ਕਰਕੇ ਘਰੇ ਜਾਂਦੇ ਆ। ਮਤਲਬ ਇੱਕ ਤਾਂ ਮੈਨੂੰ ਮਿਲਿਆ, ਮੈਂ ਖੇਤਾਂ 'ਚ ਗਿਆ ਸੀਗਾ ਪਿੱਛੇ ਜਿਹੇ, ਮੈਨੂੰ ਦੱਸਿਆ, ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ, ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ, ਆਪਣੀ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ, ਗ੍ਰਿਪ ਕਹਿ ਦਿੰਦੇ ਨੇ, ਉਹ ਕੱਢ ਕੇ ਝੋਲੇ 'ਚ ਪਾ ਕੇ ਲੈ ਕੇ ਜਾਂਦਾ, ਕਿਤੇ ਰਾਤ ਨੂੰ ਆਟੋਮੈਟਿਕ ਹੀ ਨਾ ਚੱਲ ਪਏ ਯਾਰ, ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ, ਚੈਨਲਾਈਜ਼ ਕਰਤਾ ਸੀ। ਇਹ ਵੀ ਪਹਿਲੀ ਵਾਰ ਹੋਇਆ ਜੀ। ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾਂ, ਵੀ ਪੈਨ ਵੀ ਉਹੀ ਚੱਲੇ ਬਸ, ਸਾਰੀਆਂ ਪਰਮਿਸ਼ਨ ਉੱਥੇ ਹੀ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। OTS ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, OTS ਵੀ ਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂ। ਇਸ ਤੋਂ ਪਹਿਲਾਂ ਤੁਹਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ, ਉਹ ਤੁਹਾਨੂੰ ਸਿਰਫ ਮਤਲਬ ਖੂਨ ਚੂਸਣ ਵਾਸਤੇ ਰੱਖਦੀਆਂ ਸੀ। ਲਾਲ ਜਿਹੇ ਰੰਗ ਦੀਆਂ ਥੈਲੀਆਂ, ਤੁਸੀਂ ਆਦਤ ਹੀ ਪੈ ਗਈ ਸੀ, ਮਤਲਬ ਰਿਵਾਜ ਹੀ ਬਣ ਗਿਆ ਸੀ ਵੀ ਇੱਕ ਇਹਨਾਂ ਨੂੰ ਫੜਾਇਆ ਉਹ, ਇੱਕ ਉਹਨਾਂ ਨੂੰ ਫੜਾਇਆ ਉਹ। ਅੱਛਾ, ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜ੍ਹੇ ਵੀ ਨਹੀਂ ਹੁੰਦੇ, ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਵੀ ਆਹ ਪਾਰਟੀ ਕੋਲ। ਤੁਸੀਂ ਸਿਰਫ ਇਹ ਕਹਿ ਕੇ ਆਉਂਦੇ ਹੁੰਦੇ ਹੋ, ਲੈ ਭਰਾਵਾ ਤੇਰਾ ਵੀ ਮੱਥਾ ਡੰਮ ਦਿੰਦੇ ਆ, ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ, ਲੈ ਵੀ ਤੇਰਾ ਮੱਥਾ ਡੰਮ ਦਿੰਦੇ, ਜੇ ਤੂੰ ਆ ਗਿਆ ਤੂੰ ਨਾ ਸਾਨੂੰ ਆ।